Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਪਾਠ ਦੀ ਸਮਾਪਤੀ ਤੋਂ ਬਾਅਦ ਬਾਬਾ ਜੀ ਬੜੀ ਹੀ ਗੰਭੀਰਤਾ ਦੇ ਨਾਲ ਬਚਨ ਬਿਲਾਸ ਕਰਨ ਲੱਗੇ ਅਤੇ ਸੇਵਾ ਸਿੰਘ, ਜੋ ਕਿ ਉਹਨਾਂ ਦੇ ਨਾਲ ਹੀ ਜਾ ਰਿਹਾ ਸੀ, ਨੂੰ ਕਹਿਣ ਲੱਗੇ, ਸੇਵਾ ਸਿੰਘ, ਅੱਜ ਸਵੇਰੇ ਸਿਮਰਨ ਕਰਨ ਤੋਂ ਬਾਅਦ ਬੜੀ ਅਜੀਬ ਜਿਹੀ ਮਹਿਸੂਸਤਾਈ ਹੋਈ। ਤਾਂ ਸੇਵਾ ਸਿੰਘ ਨੇ ਬੇਨਤੀ ਕੀਤੀ, ਬਾਬਾ ਜੀ, ਕਿਰਪਾ ਕਰਕੇ ਦੱਸੋ ਤੁਹਾਨੂੰ ਕੀ ਮਹਿਸੂਸ ਹੋਇਆ? ਤਾਂ ਬਾਬਾ ਜੀ ਕਹਿਣ ਲੱਗੇ, ਸੇਵਾ ਸਿੰਘ, ਕਿਸੇ ਦਾ 100 ਰੁਪਇਆ ਗਵਾਚ ਜਾਵੇ, ਉਹ ਸਾਰੀ ਰਾਤ ਹੋਕੇ ਮਾਰਦਾ ਆਪਣੀ ਨੀਂਦ ਵੀ ਹਰਾਮ ਕਰ ਲੈਂਦਾ ਹੈ। ਮਾਇਆਧਾਰੀ ਨਾਸਤਕ ਮਨੁੱਖ, ਜਿਸ ਨੇ ਸਾਰੀ ਉਮਰ ਆਪਣੇ ਜੀਵਨ ਦਾ ਮਨੋਰਥ ਹੀ ਮਾਇਆ ਇਕੱਤਰ ਕਰਨੀ ਬਣਾਇਆ ਹੋਵੇ, ਉਸ ਮਾਇਆ ਨਾਲ ਵੱਡੀਆਂ ਵੱਡੀਆਂ ਕੋਠੀਆਂ ਬਣਾਈਆਂ ਹੋਣ, ਬੜੇ ਯਤਨਾਂ ਨਾਲ ਵਣਜ ਵਪਾਰ ਵਧਾਏ ਹੋਣ ਅਤੇ ਧੀਆਂ ਪੁੱਤਰਾਂ ਨੂੰ ਆਪਣੀ ਜਾਨ ਨਾਲੋਂ ਵੀ ਵੱਧ ਪਿਆਰੇ ਜਾਣ ਕੇ ਉਹਨਾਂ ਨੂੰ ਪਾਲਿਆ ਪੋਸਿਆ ਅਤੇ ਅਨੇਕ ਪ੍ਰਕਾਰ ਦੀਆਂ ਉਹਨਾਂ ਉੱਪਰ ਆਸਾਂ ਰੱਖੀਆਂ ਹੋਣ, ਅਖੀਰ ਸਮੇਂ ਇੱਕਦਮ ਜਦੋਂ ਜਮਦੂਤ ਸਾਹਮਣੇ ਆ ਖਲੋਏ ਅਤੇ ਕਹਿਣ, ਚੱਲ ਭਾਈ, ਤੇਰੇ ਜੀਵਨ ਦਾ ਸਮਾਂ ਪੂਰਾ ਹੋ ਗਿਆ ਹੈ, ਅਸੀਂ ਤੈਨੂੰ ਲੈਣ ਆਏ ਹਾਂ ਅਤੇ ਸਾਨੂੰ ਧਰਮਰਾਜ ਨੇ ਭੇਜਿਆ ਹੈ, ਤੂੰ ਛੇਤੀ ਚੱਲ ਅਤੇ ਧਰਮਰਾਜ ਅੱਗੇ ਖਲੋ ਕੇ ਆਪਣੇ ਜੀਵਨ ਦਾ ਲੇਖਾ ਜੋਖਾ ਦੱਸ ਕਿ ਇਸ ਅਮੋਲਕ ਮਨੁੱਖਾ ਜਨਮ ਵਿੱਚ ਤੂੰ ਲਾਹੇ ਵਾਲਾ ਕਰਮ ਕਿੰਨਾ ਕੁ ਕੀਤਾ ਹੈ ਅਤੇ ਕਿੰਨਾ ਸਮਾਂ ਘਾਟੇ ਵਾਲੇ ਕਰਮ ਕਰਦਾ ਰਿਹਾ ਹੈ। ਛੇਤੀ ਨਾਲ ਉੱਠ ਅਤੇ ਸਾਡੇ ਨਾਲ ਤੁਰ ਪੈ, ਇੱਥੇ ਕੋਈ ਰੋਹ ਰਿਆਇਤ ਨਹੀਂ ਕੀਤੀ ਜਾਣੀ, ਕਿਉਂਕਿ ਇਹ ਹੁਕਮ ਪਰਮਾਤਮਾ ਦੀ ਦਰਗਾਹ ਵਿੱਚੋਂ ਆਇਆ ਹੈ। ਪਰ ਮਨੁੱਖ ਦੀ ਬਿਰਤੀ ਮਾਇਆ ਵਿੱਚ ਫਸੀ ਹੋਣ ਕਰਕੇ ਜਮਦੂਤਾਂ ਅੱਗੇ ਨਿਮਰਤਾ ਨਾਲ ਬੇਨਤੀ ਕਰਦਾ ਹੈ ਅਤੇ ਉਹਨਾਂ ਨੂੰ ਵੀ ਲਾਲਚ ਦੇ ਕੇ ਕੁਝ ਹੋਰ ਸਮਾਂ ਸੰਸਾਰ ਵਿੱਚ ਠਹਿਰਨ ਲਈ ਪੁਕਾਰ ਕਰਦਾ ਹੈ ਅਤੇ ਕਹਿੰਦਾ ਹੈ, ਹੇ ਧਰਮਰਾਜਾਂ ਦੇ ਦੂਤੋ, ਤੁਸੀਂ ਮੈਨੂੰ ਇੱਕ ਰਾਤ ਦਾ ਹੋਰ ਸਮਾਂ ਇਸ ਸੰਸਾਰ ਵਿੱਚ ਰਹਿਣ ਦਾ ਦੇ ਦੇਵੋ। ਕੁਝ ਪਿੰਡਾਂ ਵਿੱਚੋਂ ਮਾਇਆ ਦੀ ਉਗਰਾਹੀ ਕਰਨੀ ਰਹਿੰਦੀ ਹੈ, ਮੈਂ ਰਾਤੋਂ ਰਾਤ ਸਾਰਾ ਕੰਮ ਨਿਬੇੜ ਲਵਾਂਗਾ। ਉਸ ਮਾਇਆ ਵਿੱਚੋਂ ਮੈਂ ਕੁਝ ਹਿੱਸਾ ਤੁਹਾਨੂੰ ਵੀ ਦੇ ਦੇਵਾਂਗਾ, ਬਸ ਇੱਕ ਰਾਤ ਦਾ ਸਮਾਂ ਮੈਨੂੰ ਹੋਰ ਬਖਸ਼ਿਸ਼ ਕਰ ਦੇਵੋ। ਦੇਰੀ ਕਾਰਨ ਸਵੇਰ ਦੀ ਨਿਵਾਜ਼ ਸਰਾਂ ਵਿੱਚ ਹੀ ਅਦਾ ਕਰ ਲਵਾਂਗੇ। ਇਸ ਮਨੁੱਖ ਦਾ ਇਸ ਸੰਸਾਰ ਚੋਂ ਜਾਣ ਲਈ ਚਿੱਤ ਨਹੀਂ ਕਰਦਾ ਅਤੇ ਅਨੇਕ ਪ੍ਰਕਾਰ ਦੇ ਯਤਨ ਕਰਦਾ ਅਤੇ ਬਹਾਨੇ ਪਾਉਂਦਾ ਹੈ। ਪਰ ਬਾਬਾ ਕਬੀਰ ਜੀ ਦੇ ਸੂਹੀ ਰਾਗ ਅੰਦਰ ਦਰਜ ਕੀਤੇ ਫਰਮਾਨ ਅਨੁਸਾਰ ਇਸ ਬੇਬਸ ਮਨੁੱਖ ਨੂੰ ਜਮਦੂਤ ਤਕੜੇ ਹੱਥੀਂ ਫੜ ਕੇ ਲੈ ਤੁਰਦੇ ਹਨ। ਕਿਸ ਪ੍ਰਕਾਰ ਵਿਅਕਤੀ ਨਾਲ ਬੀਤਦੀ ਹੈ, ਬਾਬਾ ਕਬੀਰ ਜੀ ਦੇ ਉਸ ਸੱਚਾਈ ਨੂੰ ਇਸ ਤਰ੍ਹਾਂ ਵਰਣਨ ਕੀਤਾ ਹੈ। ਅਮੁੱਲ ਸੁਰਾਨੋ ਲੇਖਾ ਦੇਣਾ, ਆਏ ਕਠਿਨ ਦੂਤ ਜਮ ਲੈਣਾ। ਕਿਆ ਤੇ ਖਟਿਆ ਕਹਾਂ ਗਵਾਇਆ, ਚਲੋ ਸਿਤਾਬ ਦੀਵਾਨ ਬੁਲਾਇਆ, ਚਲੋ ਦਰਹਾਲ ਦੀਵਾਨ ਬੁਲਾਇਆ।
ਹਰ ਫੁਰਮਾਨ ਦਰਗਾਹ ਕਾ ਆਇਆ, ਕਰੋ ਅਰਦਾਸ ਗਾਵ ਕਿਛ ਬਾਕੀ, ਲਿਓ ਨਿਬੇਰ ਆਜ ਕੀ ਰਾਤੀ, ਕਿਛ ਵੀ ਖਰਚ ਤੁਮਾਰਾ ਸਾਰੋ, ਸੁਬਹ ਨਿਵਾਜ ਸਰਾਏ ਗੁਜ਼ਾਰੋ। ਸਾਰੀਆਂ ਵਸਤੂਆਂ, ਮਹਿਲ ਮਾੜੀਆਂ, ਧਨ ਸੰਪਦਾ, ਧੀਆਂ ਪੁੱਤਰ ਜੋ ਜਾਨ ਨਾਲੋਂ ਵੀ ਪਿਆਰੇ ਲੱਗਦੇ ਸਨ, ਇਹਨਾਂ ਸਾਰਿਆਂ ਨੂੰ ਛੱਡ ਕੇ ਇੱਕਦਮ ਇਸ ਸੰਸਾਰ ਤੋਂ ਜਮਦੂਤ ਮਨੁੱਖ ਨੂੰ ਲੈ ਜਾਂਦੇ ਹਨ। ਬਾਬਾ ਨਾਮਦੇਵ ਜੀ ਵੀ ਫਰਮਾਨ ਕਰਦੇ ਹਨ, ਕਹਾਂ ਪਇਓ ਦਰ ਬਾਂਧੇ ਹਾਥੀ, ਖਿਨ ਮੈਂ ਭਈ ਪਰਾਈ। ਦੀ ਖੇਡ ਜਦੋਂ ਵਰਤ ਜਾਂਦੀ ਹੈ ਤਾਂ ਜੀਵ ਆਤਮਾ ਨੂੰ ਬੜਾ ਪਛਤਾਵਾ ਲੱਗਦਾ ਹੈ। ਜਿਹੜੀ ਵਸਤੂ ਨਾਲ ਨਿਭਣ ਵਾਲੀ ਸੀ ਉਸ ਨੂੰ ਵਿਹਾਜਿਆ ਨਹੀਂ ਅਤੇ ਜਿਸ ਨੂੰ ਸਾਰੀ ਉਮਰ ਵਿਹਾਜਿਆ, ਇਕੱਤਰ ਕੀਤਾ, ਉਹ ਨਾਲ ਨਿਭਿਆ ਨਹੀਂ। ਉਸ ਵੇਲੇ ਇਸ ਜੀਵ ਆਤਮਾ ਨੂੰ ਹਾਰੇ ਹੁਏ ਜੁਆਰੀਏ ਵਾਂਗ ਪਛਤਾਵੇ ਦਾ ਸੱਲ ਝੂਰ ਝੂਰ ਕੇ ਚੱਲਣਾ ਪੈਂਦਾ ਹੈ, ਪਰ ਉਸ ਵੇਲੇ ਪਛਤਾਵੇ ਤੋਂ ਸਿਵਾ ਕੁਝ ਵੀ ਸਵਾਰਿਆ ਨਹੀਂ ਜਾ ਸਕਦਾ। ਬਾਬਾ ਜੀ ਨੇ ਨਾਲ ਹੀ ਕਿਹਾ, ਸੇਵਾ ਸਿੰਘ, ਮਾਇਆਧਾਰੀ ਅਤੇ ਸਾਕਤ ਪੁਰਸ਼ ਦੀ ਆਤਮਾ ਨੇ ਤਾਂ ਪਛਤਾਉਣਾ ਹੀ ਹੈ, ਪਰ ਨਾਮ ਜਪਣ ਵਾਲੇ ਵਿਅਕਤੀ ਨੂੰ ਵੀ ਪਛਤਾਵਾ ਲੱਗਦਾ ਹੈ। ਇਹ ਗੱਲ ਬਾਬਾ ਜੀ ਦੇ ਮੁਖਾਰਬਿੰਦ ਚੋਂ ਸੁਣ ਕੇ ਸੇਵਾ ਸਿੰਘ ਨੂੰ ਬੜੀ ਹੈਰਾਨੀ ਹੋਈ ਅਤੇ ਉਹ ਇੱਕਦਮ ਪੁੱਛਣ ਲੱਗਾ, ਬਾਬਾ ਜੀ, ਨਾਮ ਜਪਣ ਵਾਲੇ ਵਿਅਕਤੀ ਦੀ ਆਤਮਾ ਨੂੰ ਕਿਉਂ ਪਛਤਾਵਾ ਲੱਗਦਾ ਹੈ? ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਹੈਰਾਨ ਹੋਏ ਸੇਵਾ ਸਿੰਘ ਨੇ ਪੁੱਛਿਆ ਕਿ ਬਾਬਾ ਜੀ, ਨਾਮ ਜਪਦੇ ਹੋਏ ਮਨੁੱਖ ਨੂੰ ਵੀ ਦਰਗਾਹ ਵਿੱਚ ਕਿਉਂ ਪਛਤਾਉਣਾ ਪੈਂਦਾ ਹੈ, ਤਾਂ ਬਾਬਾ ਜੀ ਕਹਿਣ ਲੱਗੇ, ਨਾਮ ਜਪਣ ਵਾਲੇ ਵਿਅਕਤੀ ਦੀ ਆਤਮਾ ਜਦੋਂ ਪਰਮਾਤਮਾ ਦੇ ਦਰਬਾਰ ਵਿੱਚ ਪੁੱਜਦੀ ਹੈ, ਜਿੰਨਾ ਵੀ ਉਸ ਵਿਅਕਤੀ ਨੇ ਨਾਮ ਜਪਿਆ, ਉਸ ਦੇ ਜਪੇ ਨਾਮ ਦੀ ਕੀਮਤ ਜਦੋਂ ਪਰਮਾਤਮਾ ਦੇ ਦਰਬਾਰ ਵਿੱਚ ਪੈਂਦੀ ਹੈ ਤਾਂ ਨਾਮ ਦੀ ਕੀਮਤ ਵੇਖ ਕੇ ਉਹ ਵਿਅਕਤੀ ਹੈਰਾਨ ਰਹਿ ਜਾਂਦਾ ਹੈ ਕਿ ਜੇਕਰ ਪ੍ਰਭੂ ਦਾ ਨਾਮ ਇੰਨਾ ਕੀਮਤੀ ਸੀ ਤਾਂ ਮੈਂ ਹੋਰ ਕਿਉਂ ਨਹੀਂ ਜਪਿਆ, ਮੈਨੂੰ ਹੋਰ ਨਾਮ ਜਪਣਾ ਚਾਹੀਦਾ ਸੀ। ਜੋ ਅਵੇਸਲੇਪਨ ਵਿੱਚ ਸਮਾਂ ਬੀਤ ਜਾਂਦਾ ਹੈ, ਉਸੇ ਸਮੇਂ ਦਾ ਨਾਮੀ ਵਿਅਕਤੀ ਪਛਤਾਵਾ ਕਰਦਾ ਹੈ। ਇਸੇ ਕਰਕੇ ਹੀ ਤਾਂ ਸਤਿਗੁਰੂ ਗੁਰੂ ਅਰਜਨ ਦੇਵ ਜੀ ਵੀ ਬਾਣੀ ਅੰਦਰ ਫਰਮਾਨ ਕਰਦੇ ਹਨ ਕਿ ਪਰਮਾਤਮਾ ਦਾ ਨਾਮ ਬੜਾ ਕੀਮਤੀ ਹੈ। ਨਾਮ ਦੀ ਨਾ ਕੋਈ ਕੀਮਤ ਪਾ ਸਕਿਆ ਹੈ ਅਤੇ ਨਾ ਹੀ ਨਾਮ ਦੀ ਕੀਮਤ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਸਾਈ ਨਾਲ ਅਮੋਲ ਕੀਮ ਨਾ ਕੋਈ ਜਾਣਦੋ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਨਾਮ ਦੀ ਮਹਾਨਤਾ ਦਰਸਾਉਂਦੇ ਹੋਏ ਕਈ ਸਵਈਏ ਅਤੇ ਪੌੜੀਆਂ ਉਚਾਰਨ ਕੀਤੀਆਂ ਹਨ, ਜਿਨ੍ਹਾਂ ਅੰਦਰ ਉਹਨਾਂ ਨੇ ਇਹ ਹੀ ਤੱਤ ਕੱਢਿਆ ਹੈ ਕਿ ਮਨੁੱਖੀ ਬੁੱਧੀ ਨਾਮ ਦੀ ਮਹਾਨਤਾ ਨੂੰ ਜਾਣ ਨਹੀਂ ਸਕਦੀ, ਕਿਉਂਕਿ ਮਨੁੱਖੀ ਬੁੱਧੀ ਉੱਪਰ ਮਾਇਆ ਦਾ ਪ੍ਰਭਾਵ ਹਾਵੀ ਹੁੰਦਾ ਹੈ। ਨਾਮ ਦੀ ਕੀਮਤ ਅਤੇ ਮਹਾਨਤਾ ਕੇਵਲ ਪਰਮਾਤਮਾ ਦੀ ਦਰਗਾਹ ਵਿੱਚ ਜਾ ਕੇ ਹੀ ਵਿਅਕਤੀ ਨੂੰ ਸਮਝ ਆਉਂਦੀ ਹੈ।
ਅਤੇ ਉਹ ਤਿੰਨ ਸੰਸਾਰਿਕ ਉਦਾਹਰਨਾਂ ਦੇ ਜ਼ਰੀਏ ਸਮਝਾਉਂਦੇ ਹੋਏ ਦੱਸਦੇ ਹਨ, ਜਿਸ ਤਰ੍ਹਾਂ ਹੱਥ ਦੀ ਤਲੀ ਉੱਤੇ ਰੱਖਿਆ ਹੀਰਾ ਛੋਟਾ ਜਿਹਾ ਮਾਲੂਮ ਹੁੰਦਾ ਹੈ, ਆਮ ਆਦਮੀ ਜਿਸ ਨੂੰ ਹੀਰੇ ਦੀ ਪਰਖ ਨਹੀਂ, ਉਹ ਹੀਰੇ ਨੂੰ ਇੱਕ ਚਮਕੀਲਾ ਜਿਹਾ ਪੱਥਰ ਜਾਣਦਾ ਹੈ। ਪਰ ਉਸੇ ਛੋਟੇ ਜਿਹੇ ਹੀਰੇ ਨੂੰ ਜਦੋਂ ਮਨੁੱਖ ਜੌਹਰੀ ਦੀ ਦੁਕਾਨ ਤੇ ਲੈ ਜਾਂਦਾ ਹੈ, ਤਾਂ ਉਸ ਛੋਟੇ ਜਿਹੇ ਹੀਰੇ ਦੀ ਕੀਮਤ ਬਦਲੇ ਉਸ ਦਾ ਘਰ-ਬਾਰ ਮਾਇਆ ਨਾਲ ਭਰ ਜਾਂਦਾ ਹੈ। ਜਿਸ ਤਰ੍ਹਾਂ ਕਾਗਜ਼ ਦੇ ਉੱਪਰ ਲਿਖੀ ਹੁੰਡੀ, ਭਾਵ ਬੈਂਕ ਡਰਾਫਟ ਦੀ ਕੀਮਤ ਅਣਜਾਣ ਅਨਪੜ੍ਹ ਮਨੁੱਖ ਨਹੀਂ ਜਾਣਦਾ ਅਤੇ ਨਾ ਹੀ ਬੈਂਕ ਡਰਾਫਟ ਦਾ ਮਨੁੱਖ ਨੂੰ ਕੋਈ ਭਾਰ ਲੱਗਦਾ ਹੈ। ਪਰ ਜਦੋਂ ਉਹ ਬੈਂਕ ਡਰਾਫਟ ਸ਼ਾਹੂਕਾਰ ਨੂੰ ਦਿੱਤੀ ਜਾਂਦੀ ਹੈ, ਤਾਂ ਉਸ ਛੋਟੇ ਜਿਹੇ ਕਾਗਜ਼ ਦੇ ਬਦਲੇ ਉਸ ਨੂੰ ਬੇਅੰਤ ਮਾਇਆ ਪ੍ਰਾਪਤ ਹੋ ਜਾਂਦੀ ਹੈ ਅਤੇ ਇਹ ਦੇਖ ਮਨੁੱਖ ਹੈਰਾਨ ਰਹਿ ਜਾਂਦਾ ਹੈ। ਤੀਸਰੀ ਉਦਾਹਰਨ ਭਾਈ ਸਾਹਿਬ ਨੇ ਬੋਹੜ ਦੇ ਬੀਜ ਦੀ ਦਿੱਤੀ ਹੈ। ਜਿਸ ਤਰ੍ਹਾਂ ਬੋਹੜ ਦਾ ਬੀਜ ਬੜਾ ਹੀ ਮਹੀਨ ਹੁੰਦਾ ਹੈ, ਕਿਸੇ ਬੱਚੇ ਨੂੰ ਆਪਣੀ ਤਲੀ ਉੱਪਰ ਬੋਹੜ ਦਾ ਬੀਜ ਰੱਖ ਕੇ ਦੱਸਿਆ ਜਾਵੇ ਕਿ ਇਸ ਛੋਟੇ ਜਿਹੇ ਬੀਜ ਵਿੱਚ ਬੜਾ ਵੱਡਾ ਬੋਹੜ ਦਾ ਦਰਖਤ ਸਮਾਇਆ ਹੋਇਆ ਹੈ, ਤਾਂ ਉਹ ਨਾਦਾਨ ਬੱਚਾ ਯਕੀਨ ਨਹੀਂ ਕਰਦਾ। ਪਰ ਜਦੋਂ ਉਹ ਉਸ ਛੋਟੇ ਜਿਹੇ ਬੀਜ ਨੂੰ ਧਰਤੀ ਵਿੱਚ ਬੀਜਦਾ ਹੈ ਅਤੇ ਸਮੇਂ ਦੇ ਨਾਲ ਉਸ ਦਾ ਵਿਸਥਾਰ ਹੁੰਦਾ ਹੈ, ਤਾਂ ਉਸ ਵਿਸਥਾਰ ਨੂੰ ਵੇਖ ਕੇ ਉਹ ਬੱਚਾ ਬੜਾ ਹੈਰਾਨ ਹੁੰਦਾ ਹੈ ਕਿ ਇਸ ਛੋਟੇ ਜਿਹੇ ਬੀਜ ਵਿੱਚ ਕਿੰਨਾ ਮਹਾਨ ਬੋਹੜ ਦਾ ਦਰਖਤ ਛੁਪਿਆ ਹੋਇਆ ਸੀ। ਇਸੇ ਤਰ੍ਹਾਂ ਗੁਰੂ ਦੇ ਸਿੱਖ ਜੋ ਸਤਿਗੁਰੂ ਜੀ ਦਾ ਬਚਨ ਮੰਨ ਕੇ ਗੁਰਮੰਤਰ ਰੂਪੀ ਬੀਜ ਦਾ ਅਭਿਆਸ ਕਰਦੇ ਹਨ ਅਤੇ ਉਸ ਗੁਰਮੰਤਰ ਦੀ ਅਸਲੀ ਕੀਮਤ ਪਰਮਾਤਮਾ ਦੀ ਦਰਗਾਹ ਵਿੱਚ ਜਦੋਂ ਪੈਂਦੀ ਹੈ, ਤਾਂ ਵਿਅਕਤੀ ਬੜਾ ਹੈਰਾਨ ਹੁੰਦਾ ਹੈ ਕਿ ਜੇਕਰ ਪ੍ਰਭੂ ਦਾ ਨਾਮ ਇੰਨਾ ਮਹਾਨ ਸੀ ਤਾਂ ਮੈਨੂੰ ਹੋਰ ਜਪਣਾ ਚਾਹੀਦਾ ਸੀ। ਪਰ ਉਸ ਵੇਲੇ ਸਮਾਂ ਬੀਤ ਚੁੱਕਾ ਹੁੰਦਾ ਹੈ। ਇਹ ਸ਼੍ਰੇਸ਼ਠ ਪਛਤਾਵੇ ਦੇ ਫਲਸਰੂਪ ਪ੍ਰਭੂ ਨਾਲ ਨਾਮ ਜਪਣ ਦੀ ਲਾਲਸਾ ਰੱਖਣ ਵਾਲੇ ਵਿਅਕਤੀਆਂ ਦੀ ਆਤਮਾ ਨੂੰ ਪਰਮਾਤਮਾ ਕਿਸੇ ਭੈ ਭਾਵਨੀ ਅਤੇ ਧਾਰਮਿਕ ਰੁਚੀ ਰੱਖਣ ਵਾਲੇ ਪਰਿਵਾਰ ਵਿੱਚ ਜਨਮ ਪ੍ਰਦਾਨ ਕਰ ਦਿੰਦਾ ਹੈ ਅਤੇ ਜਨਮ ਤੋਂ ਹੀ ਧਾਰਮਿਕ ਮਾਹੌਲ ਉਸ ਆਤਮਾ ਨੂੰ ਨਾਮ ਜਪ ਵਿੱਚ ਵਾਧਾ ਕਰਨ ਲਈ ਸਹਾਇਕ ਸਿੱਧ ਹੁੰਦਾ ਹੈ। ਬਾਬਾ ਜੀ ਕਹਿਣ ਲੱਗੇ, ਸੇਵਾ ਸਿੰਘ, ਸਵਾਸ ਬੜੇ ਕੀਮਤੀ ਹਨ। ਜਿਨ੍ਹਾਂ ਨੂੰ ਇਹਨਾਂ ਸਵਾਸਾਂ ਦੀ ਕੀਮਤ ਦਾ ਪਤਾ ਲੱਗਾ, ਉਹਨਾਂ ਨੇ ਇੱਕ ਇੱਕ ਸਵਾਸ ਨੂੰ ਤਿੰਨਾਂ ਲੋਕਾਂ ਦਾ ਮੁੱਲ ਦਰਸਾਇਆ ਹੈ। ਅਤੇ ਬਾਬਾ ਕਬੀਰ ਜੀ ਵੀ ਇਸ ਤਰ੍ਹਾਂ ਫਰਮਾਨ ਕਰਦੇ ਹਨ, ਕਬੀਰ ਕਹਿਤਾ ਹੂੰ ਕਹਿ ਜਾਤ ਹੂੰ ਕਹਿਤ ਬਜਾਵੋ ਢੋਲ, ਏਕ ਸਵਾਸ ਬਿਰਥਾ ਜਾਏ ਤੀਨ ਲੋਕ ਕਾ ਮੋਲ। ਕਬੀਰ ਜੀ ਨੇ ਨਿਰਾ ਕਿਹਾ ਹੀ ਨਹੀਂ, ਜਿਸ ਵੇਲੇ ਕਾਰ ਵਿਹਾਰ ਕਰਦਿਆਂ ਸੂਈ ਦੀ ਨਲੀ ਵਿੱਚ ਧਾਗਾ ਪਾਉਣ ਲੱਗਿਆਂ ਪਰਮਾਤਮਾ ਨਾਲੋਂ ਉਹਨਾਂ ਦਾ ਧਿਆਨ ਟੁੱਟਾ, ਤਾਂ ਬਾਬਾ ਕਬੀਰ ਜੀ ਨੇ ਤੰਨੇ ਬੁੰਨੇ ਦਾ ਕੰਮ ਹੀ ਤਿਆਗ ਦਿੱਤਾ। ਕੰਮ ਛੱਡਣ ਨਾਲ ਕੁਦਰਤੀ ਸੀ ਰੋਜ਼ਗਾਰ ਬੰਦ ਹੋ ਗਿਆ। ਬਾਬਾ ਕਬੀਰ ਜੀ ਦੀ ਮਾਤਾ ਡਸਕੋਰੇ ਭਰ ਭਰ ਕੇ ਰੋਂਦੀ, ਪਰਮਾਤਮਾ ਨੂੰ ਸੰਬੋਧਨ ਕਰਕੇ ਕਬੀਰ ਜੀ ਨੂੰ ਕਹਿੰਦੀ, ਹੇ ਰਾਮ, ਕਬੀਰ ਨੇ ਸਾਰਾ ਤਾਨੇ ਬਾਣੇ ਦਾ ਕੰਮ ਤਿਆਗ ਦਿੱਤਾ ਹੈ, ਹੁਣ ਇਸ ਦੇ ਬੱਚੇ ਪਰਿਵਾਰ ਰੋਟੀ ਪਾਣੀ ਤੋਂ ਬਿਨਾਂ ਕਿਵੇਂ ਜਿਉਂਦੇ ਰਹਿਣਗੇ? ਕਿਉਂਕਿ ਕੱਪੜੇ ਬੁਣਨ ਨਾਲ ਹੀ ਤਾਂ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ। ਇਸ ਨੇ ਤਾਂ ਸਾਰਾ ਕਾਰ ਵਿਹਾਰ ਛੱਡ ਕੇ ਇੱਕ ਰਾਮ ਦਾ ਨਾਮ ਹੀ ਜਪਣਾ ਆਰੰਭ ਕਰ ਦਿੱਤਾ ਹੈ।
ਬਾਬਾ ਕਬੀਰ ਜੀ ਨੇ ਮਾਤਾ ਦਾ ਰੋਣਾ ਅਤੇ ਉਲਾਂਭਾ ਸੁਣ ਕੇ ਉੱਤਰ ਦਿੱਤਾ, ਮਾਤਾ, ਜਦੋਂ ਮੈਂ ਨਲੀ ਵਿੱਚ ਧਾਗਾ ਪਾਉਂਦਾ ਹਾਂ ਤਾਂ ਧਿਆਨ ਧਾਗੇ ਵਿੱਚ ਚਲਾ ਜਾਂਦਾ ਹੈ ਅਤੇ ਮੈਨੂੰ ਮੇਰਾ ਪਿਆਰਾ ਮਾਲਕ ਰਾਮ ਵਿਸਰ ਜਾਂਦਾ ਹੈ ਅਤੇ ਜਿਸ ਕੰਮ ਕਰਨ ਵਿੱਚ ਮੈਨੂੰ ਪਰਮਾਤਮਾ ਦਾ ਨਾਮ ਭੁੱਲ ਜਾਵੇ, ਮੈਂ ਉਹ ਕੰਮ ਨਹੀਂ ਕਰਨਾ, ਕਿਉਂਕਿ ਮੇਰੇ ਸਵਾਸ ਬੜੇ ਕੀਮਤੀ ਹਨ। ਮੈਂ ਇਹਨਾਂ ਸਵਾਸਾਂ ਨੂੰ ਨਾਮ ਜਪ ਕੇ ਸਫਲ ਕਰਨਾ ਹੈ। ਬਾਕੀ ਰਹੀ ਪਰਿਵਾਰ ਅਤੇ ਬੱਚਿਆਂ ਦੀ ਗੱਲ, ਜਿਸ ਪਰਮਾਤਮਾ ਨੇ ਪਰਿਵਾਰ ਅਤੇ ਬੱਚੇ ਦਿੱਤੇ ਹਨ, ਇਹਨਾਂ ਦੀ ਰੋਜੀ ਰੋਟੀ ਦਾ ਫਿਕਰ ਉਸ ਰੋਜੀ ਦਹਿੰਦ ਪਰਮਾਤਮਾ ਨੂੰ ਹੈ। ਮੁਸ ਮੁਸ ਰੋਵੈ ਕਬੀਰ ਕੀ ਮਾਈ, ਇਹ ਬਾਰਕ ਕੈਸੇ ਜੀਵੈ ਰਘੁਰਾਈ। ਤਨਨਾ ਬੁਨਨਾ ਸਭ ਤਜਿਓ ਹੈ ਕਬੀਰ, ਹਰ ਕਾ ਨਾਮ ਲਿਖ ਲਿਓ ਸਰੀਰ। ਜਬ ਲਗ ਤਾਗਾ ਬਾਹੋ ਬੇਹੀ, ਤਬ ਲਗ ਬਿਸਰੈ RAM Snehi. ਓਸ਼ੀ ਮਤ ਮੇਰੀ ਜਾਤ ਜੁਲਾਹਾ, ਹਰ ਕਾ ਨਾਮ ਲਹਿਓ ਲੈ ਲਾਹਾ। ਕਹਿਤ ਕਬੀਰ ਸੁਨੋ ਮੇਰੀ ਮਾਈ, ਹਮਰਾ ਇਨਕਾ ਦਾਤਾ ਏਕ ਰਘੁਰਾਈ। ਬਾਬਾ ਜੀ ਫੇਰ ਕਹਿਣ ਲੱਗੇ, ਸੇਵਾ ਸਿੰਘ, ਸਵਾਸ ਬੜੇ ਅਮੋਲਕ ਹਨ। ਇਹਨਾਂ ਸਵਾਸਾਂ ਨਾਲ ਪਰਮਾਤਮਾ ਦਾ ਨਾਮ ਜਪ ਕੇ ਲਾਹਾ ਪ੍ਰਾਪਤ ਕਰਨਾ ਚਾਹੀਦਾ ਹੈ ਅਤੇ ਇੱਕ ਇੱਕ ਸਵਾਸ ਨੂੰ ਕੀਮਤੀ ਜਾਣ ਕੇ ਸਫਲਾ ਕਰਨਾ ਚਾਹੀਦਾ ਹੈ। ਜਿਹੜਾ ਸਵਾਸ ਪਰਮਾਤਮਾ ਦੀ ਜਾਤ ਤੋਂ ਬਿਨਾਂ ਬਤੀਤ ਹੋਵੇ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਡਹੰਸ ਰਾਗ ਅੰਦਰ ਕੀਤੇ ਗਏ ਫਰਮਾਨ ਅਨੁਸਾਰ ਜਿਤ ਵੇਲਾ ਵਿਸਰੈ ਤਾਂ ਲਾਗੈ ਹਾਵਾ, ਹੋਕਾ ਲੱਗਣਾ ਚਾਹੀਦਾ ਹੈ। ਸਵਾਸਾਂ ਦੀ ਸਫਲਤਾ ਲਈ ਗੁਰੂ ਰਾਮਦਾਸ ਜੀ ਦੇ ਫਰਮਾਨ ਨੂੰ ਹਮੇਸ਼ਾ ਸਨਮੁਖ ਰੱਖਣਾ ਚਾਹੀਦਾ ਹੈ। ਹਰ ਜਪਦਿਆਂ ਖਿਨ ਢੀਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੈ ਜਾਪੈ ਸਾਹੋ ਆਵੇ ਕੇ ਨਾ ਆਵੈ RAM। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵੀ ਸੂਹੀ ਰਾਗ ਅੰਦਰ ਫਰਮਾਨ ਹੈ ਕਿ ਜਿਸ ਸਵਾਸ ਵਿੱਚ ਪਰਮਾਤਮਾ ਦੀ ਹੋਂਦ ਭੁੱਲ ਜਾਵੇ, ਉਹ ਸਵਾਸ, ਉਹ ਦਮ ਮਨੁੱਖ ਦਾ ਵਿਅਰਥ ਚਲਾ ਜਾਂਦਾ ਹੈ। ਜੋ ਦਮ ਚੀਤ ਨ ਆਵਈ, ਸੋ ਦਮ ਬਿਰਥਾ ਜਾਏ। ਬਾਬਾ ਫਰੀਦ ਜੀ ਨੇ ਵੀ ਮਨੁੱਖ ਨੂੰ ਗਾਫਲਤਾ ਦੀ ਨੀਂਦ ਤੋਂ ਉਥਾਨ ਕਰਨ ਲਈ ਬੜਾ ਸੁੰਦਰ ਪ੍ਰਮਾਣ ਦੇ ਕੇ ਸੁਚੇਤ ਕੀਤਾ ਹੈ। ਆਪ ਫਰਮਾਨ ਕਰਦੇ ਹਨ, ਹੇ ਮਨੁੱਖ, ਭਲਾ ਕੋਈ ਮਨੁੱਖ ਕੋਠੇ ਦੀ ਛੱਤ ਉੱਪਰ ਦੌੜਨ ਲੱਗ ਜਾਵੇ, ਤੂੰ ਹੀ ਦੱਸ ਉਹ ਕਿੰਨਾ ਕੁ ਚਿਰ ਦੌੜਦਾ ਰਹੇਗਾ? ਵੱਧ ਤੋਂ ਵੱਧ 20-30 ਕਦਮ ਦੌੜ ਸਕੇਗਾ। ਆਖਰ ਕੋਠੇ ਦਾ ਅੰਤ ਆ ਹੀ ਜਾਣਾ ਹੈ। ਤਿਵੇਂ ਹੀ ਤੂੰ ਮੌਤ ਤੋਂ ਕਿੰਨਾ ਚਿਰ ਬਚਿਆ ਰਹੇਗਾ? ਅਖੀਰ ਇੱਕ ਦਿਨ ਮੌਤ ਨੇ ਤੈਨੂੰ ਗ੍ਰਸ ਹੀ ਲੈਣਾ ਹੈ। ਜੋ ਗਿਣਤੀ ਦੇ ਦਿਨ ਪਰਮਾਤਮਾ ਨੇ ਬਖਸ਼ਿਸ਼ ਕੀਤੇ ਹਨ, ਉਹ ਬੜੀ ਛੇਤੀ-ਛੇਤੀ ਬਤੀਤ ਹੋ ਗਏ ਹਨ ਅਤੇ ਹੋ ਜਾਣੇ ਹਨ। ਤੂੰ ਆਪਣੇ ਭਲੇ ਲਈ ਉਹਨਾਂ ਨੂੰ ਸੰਭਾਲ ਲੈ, ਨਹੀਂ ਤੇ ਆਖਰ ਤੇ ਪਛਤਾਉਣਾ ਹੀ ਪਵੇਗਾ। ਇਸ ਲਈ ਪਛਤਾਵੇ ਦੇ ਸੱਲ ਤੋਂ ਬਚਣ ਲਈ ਬਾਬਾ ਕਬੀਰ ਜੀ ਦੇ ਇਸ ਸ਼ਬਦ ਤੋਂ ਸਿੱਖਿਆ ਲੈ ਕੇ ਸ਼ੀਘਰਤਾ ਨਾਲ ਆਪਣੇ ਭਲੇ ਦਾ ਕਾਰਜ ਆਰੰਭ ਕਰ ਦੇਣਾ ਚਾਹੀਦਾ ਹੈ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਏਹੀ ਲਾਹੋ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ। ਜਬ ਲਗ ਬਿਕਲ ਭਈ ਨਹੀਂ ਬਾਨੀ, ਭਜ ਲੇਹ ਰੇ ਮਨ ਸਾਰੰਗ ਪਾਣੀ। ਅਬ ਨਾ ਭਜਸ ਭਜਸ ਕਬ ਪਾਈ, ਆਵੈ ਅੰਤ ਨ ਭਜਿਆ ਜਾਈ। ਜੋ ਕਿਛ ਕਰੈ ਸੋਈ ਅਬ ਸਾਰ, ਫਿਰ ਪਛਤਾਹੋ ਨ ਪਾਵਹੁ ਪਾਰ।
ਜੇ ਸਤਿਗੁਰਾਂ ਅਤੇ ਭਗਤਾਂ ਦੇ ਸਾਡੇ ਹੀ ਭਲੇ ਲਈ ਉਚਾਰਨ ਕੀਤੇ ਫਰਮਾਨ ਨਜ਼ਰ ਅੰਦਾਜ਼ ਕਰ ਦੇਵਾਂਗੇ, ਤਾਂ ਫਿਰ ਪਛਤਾਵੇ ਤੋਂ ਸਿਵਾ ਕੁਝ ਵੀ ਪੱਲੇ ਨਹੀਂ ਪਵੇਗਾ। ਫਿਰ ਪਾਛੈ ਪਛਤਾਹੋਗੇ, ਪ੍ਰਾਨ ਜਾਹੇਂਗੇ ਛੂਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।